ਆ ਲਓ ਜੀ, ਆ ਫੋਰਮੈਨ ਖੜਾ। ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ 'ਚ। ਅੱਜ ਅਸੀਂ ਲੱਗੇ ਹਾਂ ਡਰਾਇਰ ਰਿਪੇਅਰ ਕਰਨ। ਆਹ ਫੋਰਮੈਨ ਸਾਡਾ ਵੈਲਡਰ। ਆ ਲੱਗਿਆ, ਇਹਦਾ ਡਰਾਇਰ ਲੱਗਿਆ ਹੋਇਆ, ਲੱਗੇ ਹੋਏ ਕਰਨ। ਦੇਖਦੇ ਹਾਂ ਕੋਸ਼ਿਸ਼ ਕਰਕੇ। ਜੀ, ਫੋਰਮੈਨ ਸਾਡਾ ਵੱਡੇ ਪੱਧਰ ਤੇ ਕੰਮ ਕਰਦਾ ਹੋਇਆ, ਇਹਦੀ ਰਹਿਨੁਮਾਈ 'ਚ ਕੰਮ ਚੱਲ ਰਿਹਾ। ਹਨਾ ਫੋਰਮੈਨ ਜੀ?
ਹਾਂ ਜੀ, ਹਾਂ।
ਹੈਂ? ਫਿਰ ਕਦੋਂ ਤੱਕ ਨਿਬੜ ਜਾਏਗਾ ਇਹ?
ਹਾਂ, ਲੱਗ ਜਾਣਾ 2-3 ਘੰਟੇ।
ਮੈਂ ਕਿਹਾ 2-3 ਮਹੀਨੇ ਲੱਗਿਆ ਗਿਆ।
ਬੱਲਾ ਫੁੱਟ ਗਿਆ।
ਆਹ ਦੇਖ, ਲੱਗੇ ਹੋਏ ਨੇ ਸਾਡੇ, ਆਹ ਦੇਖੋ। ਉੱਪਰੋਂ ਪਾਗਲ ਖੜਾ ਇੱਕ, ਆਹ ਦੇਖ ਪਾਗਲ ਖੜਾ ਇੱਕ ਪਾਗਲ। ਕਿਵੇਂ ਬੰਦੇ ਭਰਤੀ ਕਰੇ ਨੇ, ਦੇਖੋ। ਦੇਖੋ ਕਿਵੇਂ।
ਬਹੁਤ ਪੁਰਾਣੇ, ਅਸੀਂ ਪਲਾਂਟ ਖੋਲ ਦਾਂਗੇ ਸਾਰਾ।
ਅੱਛਾ,
ਪਰ ਚੜ੍ਹਨਾ ਨਹੀਂ, ਉਹ ਫਿੱਟ ਆ ਕਰਨਗੇ।
ਅੱਛਾ, ਉਹ ਇੰਚਾਰਜ ਆ ਉਹ ਤੁਹਾਡਾ ਅੱਜ? ਇਹ ਇੰਚਾਰਜ।
ਸਾਰੇ ਇੰਚਾਰਜ ਬਣੇ ਫਿਰਦੇ ਨੇ।
ਆ ਪੰਤਾ ਬੱਲਬ ਲਓ ਇਹਦੋਂ 10 ਰੁਪਏ, ਲਓ ਇਹਦੋਂ 40 ਰੁਪਏ। 20 ਰੁਪਏ ਦਾ ਬੱਲਬ। ਫੋਰਮੈਨ ਧੱਕ ਪਾਉਂਦਾ ਹੋਇਆ, ਦੇਖੋ, ਦੇਖੋ। ਫਟਾਫਟ ਤਾਰਾਂ ਵੱਢਦਾ ਹੋਇਆ। ਚੱਲਦਾ ਰਾਜੂ ਦਾ ਨਾਮ, ਰਾਜੂ, ਰਾਜੂ, ਰਾਜੂ ਹੋਈ ਪਈ ਆ। ਤਾਰਾਂ ਪੱਟ ਲੀਆਂ। ਮਾਰੋ ਮਾਰ ਲੱਗਿਆ ਹੋਇਆ ਰਾਜੂ। ਰਹਿਨੁਮਾਈ ਦਾ ਜੇ ਕੰਮ ਹੋ ਰਿਹਾ। ਇਹ ਅੱਜ ਇੰਚਾਰਜ, ਅੱਜ ਚਾਰਜ ਮਿਲਿਆ ਹੋਇਆ। ਖੋਲ ਬਾਬਾ। ਫੋਰਮੈਨ ਹੈ ਨਹੀਂ, ਕੁਲਦੀਪ ਕੋਲ ਚਾਰਜ ਅੱਜ, ਸੋਨੀ ਕੁਲਦੀਪ ਨੂੰ ਚਾਰਜ ਦੇ ਕੇ ਗਿਆ। ਆ ਦੇਖੋ, ਪੈਪਾਂ ਖੋਲ੍ਹਣ ਲੱਗਾ ਹੋਇਆ ਮੁੰਡਾ। ਉਧਰ ਪੰਪ। ਫਟਾਫਟ ਕੰਮ ਚੱਲਦਾ ਹੋਇਆ ਮਾਰੋ ਮਾਰ ਦੋਵੇਂ ਭਾਈਆਂ ਦੀ ਰਹਿਨੁਮਾਈ 'ਚ। ਕੰਮ ਦੇ ਨਹੀਂ ਹੈਗੇ ਪਰ ਇਹ, ਪਰ ਕਰ ਰਹੇ ਨੇ ਅੱਜ। ਕੋਈ ਜ਼ਿੰਮੇਵਾਰੀ ਮਿਲੀ ਹੋਈ ਹੈ ਨਾ ਇਹਨਾਂ ਨੂੰ ਅੱਜ। ਲਾਣੇਦਾਰੀ, ਲਾਣੇਦਾਰੀ ਮਿਲੀ ਹੋਈ ਆ। ਮੇਨ ਬੰਦੇ ਬਣੇ ਹੋਏ ਨੇ ਅੱਜ ਇਹ। ਆ ਇੱਕ ਤਾਂ ਆ ਰਿਹਾ ਮੇਨ ਬੰਦਾ, ਆ ਮੇਨ ਬੰਦੇ ਬਣੇ ਹੋਏ ਨੇ। ਆ ਦੇਖੋ, ਤੇ ਹੋਏ ਵੀ ਅੱਗੇ ਕੀ ਕਰੀਏ, ਪਰ ਸਮਝ ਨਹੀਂ ਆ ਰਿਹਾ ਕੁਛ। ਮਾਰੋ ਮਾਰ ਕੰਮ ਚੱਲਦਾ ਹੋਇਆ ਦੋਵੇਂ ਭਾਈਆਂ ਦੀ ਰਹਿਨੁਮਾਈ 'ਚ। ਕਹਿੰਦੇ ਨੇ ਇਹਨਾਂ ਨੂੰ ਪਤਾ ਹੈ ਨਹੀਂ ਕੁਛ, ਫੋਨ ਤੇ ਕਰ ਕਰ ਪੁੱਛ ਰਹੇ ਨੇ, ਫੋਨ ਕਰ ਕਰ ਪੁੱਛ ਰਹੇ ਨੇ। ਦੇਖੋ, ਫੋਰਮੈਨ ਛੋਟਾ ਡਾਊਨ ਚੜ੍ਹਿਆ ਹੋਇਆ ਉੱਪਰ। ਆ ਦੇਖੋ, ਮਾਰੋ ਮਾਰ ਕੰਮ ਚੱਲਦਾ ਹੋਇਆ, ਇੱਧਰ ਉੱਧਰ ਉਲਝੇ ਪਏ ਨੇ ਬੰਦੇ।
ਪੱਕੀ ਗੱਲ ਆ,
ਆਪਣੀ ਵੀਡੀਓ ਬੰਦ ਕਰਦਾ ਫਿਰ ਕੰਮ
ਨਿਬੜ ਜਾਏਗਾ ਇਹ। ਹਾਂ ਹਾਂ। ਹੈ ਕਿੰਨੇ ਦਿਨਾਂ ਦਾ ਕੰਮ ਆ ਇਹ? ਹੈ ਬਹੁਤ ਕਿਵੇਂ ਕੰਮ ਤੋਂ ਭੱਜਦਾ ਇਹ, ਕਹਿੰਦਾ ਵੀਡੀਓ ਨਾ ਬਣਾ ਕੇ ਆ ਲੈ ਟਲਦਾ ਫਿਰਦਾ ਕੰਮ ਤੋਂ ਇਹ। ਇਹ ਬਹੁਤ ਟਲਦਾ ਕੰਮ ਤੋਂ ਇਹ। ਆ ਪਲੰਬਰ ਵਾਲਾ ਵੀ ਆ ਗਿਆ, ਆ ਦੇਖ ਇੱਧਰ। ਆ ਇੱਧਰ ਫੋਰਮੈਨ ਬਿਮਲ ਕੁਮਾਰ, ਮਾਰੋ ਮਾਰ ਚੱਲਦਾ ਹੋਇਆ ਕੰਮ। ਆਹ ਦੇ ਫਟਾਫਟ ਲਾਈਨਾਂ ਤੋੜਦੇ ਹੋਏ। ਬਸ ਲੰਘ ਗਿਆ ਟਾਈਮ, ਹੁਣ ਲੰਘ ਗਿਆ।
ਜਿਹੜੀ ਮੇਨ ਚੀਜ਼ ਉਹ ਤੋਂ ਬਣ ਕੇ ਥੋੜੀ
ਉਹ ਬਣ ਕੇ ਆਹ ਫੋਰਮੈਨ ਦੀ ਰਹਿਨਮਾਈ 'ਚ ਕੰਮ ਹੋ ਰਿਹਾ ਅੱਜ।
ਬਲਦੇਵ ਸਿੰਘ ਫੋਰਮੈਨ ਹੈ।
ਚੱਲ ਫਿਰ ਇਹਨੂੰ ਕਹਿ ਪਾਈ ਲਿਆਊਗਾ ਸੰਗਲ ਹੁਣ।
ਚੱਲ ਉੱਥੇ ਮੜਾ ਬਾਬਾ ਜੀ ਨਾਲ ਦੱਸ ਦੇ ਨੂੰ ਜਾ ਕੇ।
ਮੈਨੂੰ।